ਤੁਸੀਂ ਮੁੰਡੇ ਦੀ ਫੋਟੋ ਦੇਖੋ, ਇੱਕ ਨੰਬਰ ਮੁੰਡਾ ਹੈ, ਗੱਭਰੂ ਜਵਾਨ, ਲੰਬਾ ਲੰਜਾ, 24 ਕਿੱਲੇ ਪੈਲੀ ਆ। ਨਹੀਂ ਨਹੀਂ, ਇਹਦੇ ਵੱਡੇ ਬਾਬੇ ਨੂੰ, ਇਹਦੇ ਬਾਬੇ ਨੂੰ ਗਾਹਾਂ ਘੱਟ ਆਉਂਦੀ ਹੈ, ਤੁਹਾਨੂੰ ਪਤਾ ਹੀ ਹੈ ਵੀ ਸਾਂਝਾ ਪਰਿਵਾਰ ਹੈ, ਮਤਲਬ ਕਿ ਪਰਿਵਾਰ ਨੂੰ 24 ਕਿੱਲੇ ਆਉਂਦੇ ਨੇ। ਮੁੰਡੇ ਦੀ ਗੱਲ ਛੱਡੋ ਤੁਸੀਂ, ਜ਼ਮੀਨ ਨੂੰ ਛੱਡੋ, ਮੁੰਡਾ ਕੁਛ ਖਾਂਦਾ ਪੀਂਦਾ ਨਹੀਂ। ਕੋਈ ਵਿਆਹ ਸ਼ਾਦੀ ਮੌਕੇ ਦਾਰੂ ਦਾ ਘੁੱਟ ਪੀ ਲੇ, ਕਹਿ ਨਹੀਂ ਸਕਦੇ, ਪਰ ਊਂ ਮੁੰਡਾ ਸੋਫੀ ਇੱਕ ਨੰਬਰ, ਇਹਦੇ ਨਾਲ ਦਾ ਮੁੰਡਾ ਨਹੀਂ ਤੁਹਾਨੂੰ ਲੱਭਣਾ ਕਦੇ। ਹੀਰਾ ਮੁੰਡਾ ਜੀ, ਹੀਰਾ, ਇਹਦੇ ਨਾਲ ਦਾ ਮੁੰਡਾ ਨਹੀਂ ਮਿਲਣਾ। 5 ਕਿੱਲੇ ਆਉਂਦੇ ਨੇ ਕੱਲੇ ਨੂੰ, ਮੁੰਡੇ ਦੇ ਪਿਓ ਨੂੰ। ਦੋ ਭਾਈ ਨੇ, ਢਾਈ ਢਾਈ ਆਉਂਦੇ ਆ, ਪਰ ਬੈਲ ਐਬ ਕੋਈ ਨਹੀਂ ਹੈਗਾ। ਕੀ ਕਹਿਣਾ, ਕਦੇ ਥਕਾਵਟ ਹੋ ਜੇ ਪੈੱਗ ਲਾ ਲਵੇ, ਨਹੀਂ ਤਾਂ ਕੋਈ ਬੈਲ ਐਬ ਨਹੀਂ ਹੈਗਾ। ਠੰਡ ਠੁੰਡ 'ਚ ਕੀ ਕਹਿਣਾ, ਕਦੇ ਮਾੜੀ ਮੋਟੀ ਭੁੱਕੀ ਛਕ ਲਵੇ, ਪਰ ਮੁੰਡਾ ਇੱਕ ਨੰਬਰ ਹੈ, ਕੋਈ ਬੈਲ ਐਬ ਨਹੀਂ ਮੁੰਡੇ 'ਚ ਹੈਗਾ। ਨੰਬਰ 1 ਮੁੰਡਾ ਹੈ ਜੀ, ਨੰਬਰ 1। ਇਹਦੇ ਨਾਲ ਦਾ ਮੁੰਡਾ ਤੁਹਾਨੂੰ ਕਿਸੇ ਪਿੰਡ 'ਚ ਨਹੀਂ ਥਿਆਉਣਾ ਨੇੜੇ ਤੇੜੇ, ਮੈਂ ਗਰੰਟੀ ਲੈਨਾ। ਆਹ ਹੁਣੇ ਕੁੜੀ ਦਾ ਵਿਆਹ ਕਰਕੇ ਹਟੇ ਨੇ। ਪੈਲੀ ਹੈਗੀ ਤੀ, ਉਹ ਕਿਤੇ ਪਹਿਲੇ ਹੀ ਬੁੜਿਆਂ ਨੇ ਵੇਚਤੀ। ਪੈਲੀ ਨਹੀਂ ਹੈਗੀ ਮੁੰਡੇ ਕੋਲੇ, ਖਾਂਦਾ ਪੀਂਦਾ ਕੁਛ ਨਹੀਂ। ਹਾਂ, ਦਵਾਈ ਦੇ ਤੌਰ ਤੇ ਕਦੇ ਰੰਮ ਲਾ ਲਵੇ ਘੁੱਟ, ਬਰਾਂਡੀ ਲੈ ਲਵੇ ਗਰਮ ਪਾਣੀ ਨਾਲ, ਵੱਖਰੀ ਗੱਲ ਹੈ, ਊਂ ਖਾਂਦਾ ਪੀਂਦਾ ਕੁਛ ਨਹੀਂ ਹੈਗਾ। ਬਾਕੀ ਫੀਮ ਜੇਬ 'ਚ ਰੱਖਦਾ ਵੀ ਕਦੇ ਅਧਰੰਗ ਦਾ ਦੌਰਾ ਨਾ ਪੈ ਜੇ, ਕਦੇ ਝੱਟ ਵੀ ਲੈਂਦਾ, ਆਪਾਂ ਸਹੁੰ ਵੀ ਨਹੀਂ ਭੰਨਦੇ। ਪਰ ਇਹਦੇ ਨਾਲ ਦਾ ਮੁੰਡਾ ਨਹੀਂ ਤੁਹਾਨੂੰ ਮਿਲਣਾ ਕਿਤੇ, ਹੱਥੋਂ ਨਾ ਕੱਢ ਲਿਓ ਮੁੰਡਾ। BA ਪੜ੍ਹਿਆ ਮੁੰਡਾ, BA ਪੜ੍ਹਿਆ, ਕੰਪਿਊਟਰ ਤੇ ਬਹਿੰਦਾ, ਕੰਪਿਊਟਰ, ਟਰੈਕਟਰ ਨਹੀਂ, ਕੰਪਿਊਟਰ ਚਲਾਉਂਦਾ, 15,000 ਚੜ੍ਹੇ ਮਹੀਨੇ ਫੜ ਲੈਂਦਾ। ਓਹੋ, ਤੁਹਾਨੂੰ ਕਿਸੇ ਨੇ ਗਲਤ ਫਹਿਮੀ ਕਰਤੀ। ਮੇਰੀ ਗੱਲ ਸੁਣੋ, ਬੀੜੀ ਸਿਗਰਟ ਕੋਈ ਨਸ਼ਾ ਥੋੜ੍ਹੀ ਹੁੰਦਾ ਇਹ, ਭਾਲ ਉੱਠਦੀ ਹੁੰਦੀ ਹੈ ਬੰਦੇ ਨੂੰ, ਕੋਈ ਨਸ਼ਾ ਨਹੀਂ ਹੁੰਦਾ ਇਹ। ਤੇ ਮਾੜੀ ਮੋਟੀ ਸਟੇਟਸ ਸਿੰਬਲ ਪੀ ਲੈਂਦੇ ਨੇ, ਫੇਰ ਕੋਈ ਗੱਲ ਨਹੀਂ ਹੈਗੀ। ਪਰ ਮੁੰਡਾ, ਮੈਂ ਤੁਹਾਨੂੰ ਦੱਸਾਂ ਗੱਲ, ਮੈਂ ਪਿਆ ਕੇ ਵੀ ਦੇਖੀ ਆ, ਪਊਏ ਤੋਂ ਵੱਧ ਨਹੀਂ ਪੀਂਦਾ। ਹੱਥ ਬੰਨ੍ਹ ਦਿੰਦਾ ਪਹਿਲੇ ਹੀ ਵੀ ਇੱਕ ਡੂਢ ਪੈੱਗ ਲਾਊਂ ਬਸ। ਇਹੋ ਜਿਹਾ ਹੀਰਾ ਮੁੰਡਾ ਨਹੀਂ ਮਿਲਣਾ ਕਿਤੇ, ਤੁਹਾਨੂੰ ਮੈਂ ਦੱਸਾਂ ਗੱਲ, ਕੱਢ ਨਾ ਲਿਓ। MA ਪਾਸ ਮੁੰਡਾ ਇਹ, MA ਪਾਸ, ਇਹਦੇ ਨਾਲ ਦਾ ਮੁੰਡਾ ਨਹੀਂ ਤੁਹਾਨੂੰ ਮਿਲਣਾ। ਨੌਕਰੀ ਵੀ ਮਿਲ ਜੂਗੀ, ਹੁਣ ਤਾਂ ਊਂ ਪ੍ਰਾਈਵੇਟ ਹੀ ਲੱਗਿਆ ਹੋਇਆ, ਨੌਕਰੀ ਵੀ ਮਿਲ ਜੂ ਜਦੋਂ ਇੰਨਾ ਪੜ੍ਹਿਆ ਲਿਖਿਆ ਹੈ। ਬਾਕੀ ਰਹੀ ਗੱਲ ਖਾਣ ਪੀਣ ਦੀ, ਮੈਂ ਗਰੰਟੀ ਲੈਨਾ, ਦਾਰੂ ਤੋਂ ਸਿਵਾਏ ਕੋਈ ਬੈਲ ਐਬ ਨਹੀਂ ਹੈਗਾ। ਉਹ ਵੀ ਅਧੀਆ, ਕੀ ਕਹਿਣਾ, ਕਦੇ ਲਾ ਲਿਆ, ਕਦੇ ਨਾ ਲਾ ਲਿਆ, ਦੁਨੀਆ ਹੀ ਲਾਉਂਦੀ ਹੈ। ਨਾਲੇ ਦਾਰੂ 'ਚ ਕਿਹੜਾ ਕੋਈ ਨਸ਼ਾ ਹੁੰਦਾ? ਸ਼ੁਕਰ ਕਰੋ ਸਮੈਕ ਨਹੀਂ ਲਾਉਂਦਾ, ਲੋਕ ਸਮੈਕ ਲਾਈ ਜਾਂਦੇ ਨੇ, ਕਰੈਕਸ ਪੀ ਜਾਂਦੇ ਨੇ, ਟਰਮਾਟੋਲ ਖਾਈ ਜਾਂਦੇ ਨੇ, ਉਹਨਾਂ ਨਾਲੋਂ ਤਾਂ ਚੰਗਾ ਹੀ ਹੈ। ਨਾਲੇ ਦਾਰੂ ਤਾਂ ਹੁਣ ਆਹ ਤੁਹਾਡਾ ਬਿੱਕਰ ਕਿਹੜਾ ਪੀਂਦਾ ਨਹੀਂ? ਦਾਰੂ ਦਾ ਤਾਂ ਕੋਈ ਨਸ਼ਾ ਹੀ ਨਹੀਂ ਹੁੰਦਾ, ਇਹ ਤਾਂ ਦਵਾਈ ਹੈ।
ਨਹੀਂ ਮਿਲਣਾ ਪੰਜਾਬੀ ਕੋਈ। ਪੰਜਾਬੀ ਮੁੰਡੇ ਤਾਂ ਸਾਰੇ ਜਾਂ ਤਾਂ ਬਾਗੇ ਕੈਨੇਡੇ, ਅਮਰੀਕੇ, ਜਾਂ ਨਸ਼ੇ ਪੱਤੇ 'ਚ ਰੁੜ੍ਹੀ ਜਾਂਦੇ ਨੇ। ਪੰਜਾਬੀ ਮੁੰਡਾ ਨਹੀਂ ਮਿਲਣਾ। ਇੱਕ ਬਿਹਾਰ ਦਾ ਹੈਗਾ, ਜੇ ਆਖੋ ਤਾਂ ਗੱਲ ਤੋਰਾਂ। ਗੋਲ ਗੱਪਿਆਂ ਦੀ ਰੇਹੜੀ ਲਾਉਂਦਾ ਗਾ ਸਕੂਲ ਮੂਹਰੇ, 2500 ਦਿਹਾੜੀ ਪਾਉਂਦਾ ਡੇਲੀ। ਬੈਲ ਐਬ ਕੋਈ ਨਹੀਂ ਹੈਗਾ, ਮੁੰਡਾ ਪੰਜਾਬੀ ਪਿਓਰ ਬੋਲਦਾ, ਮਾੜੀ ਮੋਟੀ ਹਿੰਦੀ ਮਿਕਸ ਕਰਕੇ ਪੰਜਾਬੀ ਪਿਓਰ ਬੋਲਦਾ। ਮੈਂ ਤੁਹਾਡੀ ਫੋਨ ਤੇ ਵੀ ਗੱਲ ਕਰਾ ਦੂੰਗਾ। ਗੁਟਕੇ ਖਾਂਦਾ ਕੱਲੇ। ਉਹ ਗੁਟਕੇ ਕਿਹੜਾ ਕੋਈ ਨਸ਼ਾ ਹੁੰਦਾ ਹੈ? ਉਹ ਅੱਜ ਕੱਲ੍ਹ ਮੁੰਡੇ ਸਿਗਨੇਚਰ ਖਾਈ ਜਾਂਦੇ ਨੇ, ਆਪਣੇ ਵਾਲੇ ਤਾਂ ਚਿੱਟਾ ਪੀ ਪੀ ਮਰੀ ਜਾਂਦੇ ਨੇ। ਹੈਂ, ਮੇਰੀ ਗੱਲ ਸੁਣ ਲਓ, ਆਹ ਕਿੰਨੀਆਂ ਗੋਲੀਆਂ ਚੱਲੀਆਂ ਰੰਗੇਚੀ, ਉਹ ਖਾਈ ਜਾਂਦੇ ਨੇ, ਉਹਨਾਂ ਨਾਲੋਂ ਤਾਂ ਚੰਗਾ ਹੀ ਆ। ਗੁਟਕੇ ਦਾ ਕੀ ਹੈ, ਮਾੜੀ ਜਿਹੀ ਪਿਚਕਾਰੀ ਮਾਰਦਾ ਐ, ਕੁਛ ਨਹੀਂ, ਮਾੜਾ ਮੋਟਾ ਮੂੰਹ ਲਾਲ ਹੀ ਹੁੰਦਾ, ਨਸ਼ਾ ਪੱਤਾ ਕੋਈ ਨਹੀਂ, 2500 ਕਮਾਉਂਦਾ ਰੋਜ਼ ਦਾ। ਇਹੋ ਜਿਹਾ ਮੁੰਡਾ ਨਹੀਂ ਮਿਲਣਾ। ਪੰਜਾਬੀ ਤਾਂ ਖਤਮ ਹੋ ਗਏ ਸਾਰੇ, ਨਸ਼ਾ ਕਰ ਕਰਕੇ ਮਰੀ ਜਾਂਦੇ ਨੇ। ਜੇ ਕੋਈ ਟੱਕਰ ਵੀ ਗਿਆ, ਉਹਦਾ ਪੱਕਾ ਨਹੀਂ ਪਤਾ ਵੀ ਨਸ਼ਾ ਨਾ ਕਰਦਾ ਹੋਵੇ। ਅੱਧੇ ਨਾਲੋਂ ਵੱਧ ਚਿੱਟਾ ਪੀਂਦੇ ਆ, ਜਿਹੜੇ ਨਹੀਂ ਪੀਂਦੇ ਉਹ ਬਾਹਰ ਵਗ ਗਏ। ਕੁੜੀ ਕੁਆਰੀ ਰੱਖ ਲਓਗੇ? ਮੇਰੀ ਗੱਲ ਸੁਣੋ, ਸਾਕ ਵਧੀਆ, ਆਖੋ ਤਾਂ ਮੈਂ ਰਾਜੂ ਨਾਲ ਗੱਲ ਤੋਰਾਂ। ਉਹ ਗੁਟਕਾ ਦੀ ਕੋਈ ਗੱਲ ਨਹੀਂ ਹੁੰਦੀ, ਗੁਟਕਾ ਨਸ਼ਾ ਨਹੀਂ ਹੁੰਦਾ, ਉਹੀ ਭਾਲ ਜਿਹੀ ਉੱਠਦੀ ਹੁੰਦੀ ਐ। ਗੁਟਕਾ ਕੋਈ ਨਸ਼ਾ ਥੋੜ੍ਹੀ ਹੁੰਦਾ ਹੈਗਾ। ਮੁੰਡਾ ਚੰਗਾ ਹੱਥੋਂ ਤੁਸੀਂ ਕੱਢ ਲਓਗੇ। ਹੁਣ ਪੰਜਾਬੀ ਬੋਲਣ ਵਾਲਾ ਬਿਹਾਰੀ ਉਹੀ ਆ, ਬਾਕੀ ਤਾਂ ਸਾਰੇ ਹਿੰਦੀ ਬੋਲਣ ਵਾਲੇ ਬਿਹਾਰੀ ਨੇ। ਉਹ ਨਾਲੇ ਗੁਟਕਾ ਕਿਹੜਾ ਮਹਿੰਗਾ ਹੈਗਾ, 50 ਰੁਪਏ ਦੇ ਗੁਟਕੇ ਖਾਂਦਾ ਰੋਜ਼ ਦੇ, 100 ਦੇ ਖਾ ਜਾਂਦਾ ਉਹ, 2500 ਚੋਂ 2400 ਛੋਟੀ ਕੁੜੀ ਦੇ ਹੱਥ ਤੇ ਧਰੂ। ਅਕਲ ਨੂੰ ਹੱਥ ਮਾਰੋ, ਅਕਲ ਨੂੰ। ਇਹਦੇ ਨਾਲ ਤਾਂ ਸਾਕ ਨਹੀਂ ਮਿਲਣਾ ਤੁਹਾਨੂੰ। ਗਾਹਾਂ ਗਾਹਾਂ ਤਾਂ ਪੰਜਾਬੀ ਬੋਲਣ ਵਾਲੇ ਵੀ ਭੁੱਲ ਜਿਓ।
Задолбала, блин, мне нужен шоколад. Мне нужен шоколад. Я